ਵਾਲਮਿਕੀ ਭਾਈਚਾਰੇ ਵੱਲੋਂ ਜਿਹੜੇ ਕੱਲ ਭੰਡਾਰੀ ਪੁਲ ਨੂੰ ਜਾਮ ਕਰਨ ਦੀ ਕਾਲ ਸੀਗੀ ਉਥੇ ਤਰਨਾਲ ਲਾਉਣ ਦੀ ਕਾਲ ਸੀ। ਉਹ ਮਸਲਾ ਹੈਗਾ 137 ਨੰਬਰ ਮਕਦਮਾ ਛਾਟੇ ਥਾਣੇ ਦਾ ਇਸੇ ਸਾਲ ਦਾ। ਤੇ ਕੱਲ ਇਹਨਾਂ ਨੇ 2092024 ਨੂੰ ਉਥੇ ਤਰਨਾਲ ਲਾਉਣਾ ਸੀ। ਉਹਦੇ ਤਹਿਤ ਅੱਜ ਸਾਡੀ ਵਾਲਮਿਕੀ ਭਾਈਚਾਰੇ ਨਾਲ ਮੀਟਿੰਗ ਹੋਈ। ਇਹਨਾਂ ਦੀ ਕੁਝ ਡਿਮਾਂਡ ਸੀਗੀਆਂ ਜਿਨ੍ਹਾਂ ਨੂੰ ਅਸੀਂ ਅਜਾ ٹیم ਨੇ ਸੁਣਿਆ ਬਾਚੂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼ਰੀ ਢਿਲੋਂ ਸਾਹਿਬ ਉਹਨਾਂ ਨਾਲ ਦੀ ਡਿਸਕਸ਼ਨ ਹੋਈ ਸਾਡੀ ਫੋਨ ਤੇ ਤੇ ਉਹਨਾਂ ਨੇ ਇੱਕ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਦਾ ਗਠਨ ਕੀਤਾ ਜਿਹਦੇ ਵਿੱਚ ਮਿਸਟਰ ਵਿਮਨਿਉ ਰਾਣਾ IDSP 2 ਉਹ ਚੇਅਰਮੈਨ ਹੋਣਗੇ ACP ਵੇਸਟ ਉਹ ਮੈਂਬਰ ਨੇ ਮਿਸਟਰ ਨੀਰਜ ਉਹ ਵੀ ਮੈਂਬਰ ਨੇ ਤੇ SHO ਛਾਟਾ ਕੋਈ ਮੈਂਬਰ ਨੇ ਕੋਈ ਉਹ ওভারঅল ਸੁਪਰਵੀਜ਼ਨ ਮੇਕ ਕੋਲ ਰਹੀ ਹੈ ਜਿਸ ਫੀਲ ਆਨ ਆਰਡਰ ਤੇ ਅਸੀਂ ਟਾਈਮ ਬਾਉਂਡ ਕਰ ਰਹੇ ਹਾਂ ਤੇ ਜਲਦੋ ਜਲਦ ਅਸੀਂ ਅ ਸੈਟ ਅ ਦੀ ਪ੍ਰੋਸੀਡਿੰਗਸ ਖਤਮ ਕਰਕੇ ਅਸੀਂ ਤੁਹਾਨੂੰ ਦੱਸ ਦਾਂਗੇ ਸਰਵਾਸੀ ਨੇ ਫੀਲ ਹੈ ਕੱਲ ਆਰਾਮਨਾਲ ਸਾਰੇ ਪਾਸੇ ਪ੍ਰੀਅੰਸਰ ਮੂਵਮੈਂਟ ਹੈਗੀ ਹੈ ਕੋਈ ਬੰਦ ਨਹੀਂ ਹੈ ਸਾਡੇ ਪਾਈਚਾਰੇ ਨਾਲ ਗੱਲ ਹੋ ਗਈ ਹੈ ਤੇ ਕੱਲ ਕੋਈ ਵੀ ਪੰਡਰੀ ਪੁਲ ਤੇ ਨਹੀਂ ਬੰਦ ਹੋਏਗਾ